Tiwana Radio ਦੇ ਸਤਿਕਾਰਤ ਸਰੋਤਿਆਂ ਦਾ ਸਵਾਗਤ। ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਅਹ ਬੇਬਾਕ ਆਵਾਜ਼ ਸਾਹਿਬ ਮਾਲਵਿੰਦਰ ਸਿੰਘ ਮਾਲੀ ਸਾਹਿਬ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਟਿਵਾਣਾ ਸਾਹਿਬ, ਸ਼ੁਕਰੀਆ, ਧੰਨਵਾਦ।
ਮਿਹਰਬਾਨੀ ਮਾਲੀ ਸਾਹਿਬ। ਪੰਜਾਬ ਤੇ ਭਾਰਤ ਦੀ ਸਿਆਸਤ ਦੇ ਮੁਤਲਕ, ਸਮਾਜਿਕ ਸਿਆਸੀ ਸਰੋਕਾਰਾਂ ਦੇ ਮੁਤਲਕ ਚਰਚਾ ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਕਰਨੀ ਹੈ। ਅੱਜ ਜਿਸ ਤਰ੍ਹਾਂ ਇੰਡੀਆ ਗੱਠਜੋੜ ਜਿਹੜਾ ਬੀਜੇਪੀ ਦੇ ਅਗੇਂਸਟ ਇੱਕ ਵੱਡੀ ਹੋਪ ਹੈ ਲੋਕਾਂ ਨੂੰ, ਅਠਾਈ ਉਨੱਤੀ ਪਾਰਟੀਆਂ ਨੇ ਅੱਜ ਦਿੱਲੀ ਦੇ ਅਸ਼ੋਕਾ ਹੋਟਲ ਦੇ ਵਿੱਚ ਮੀਟਿੰਗ ਕੀਤੀ ਹੈ, ਤਾਂ ਬੰਗਾਲ ਦੀ ਚੀਫ ਮਿਨਿਸਟਰ ਮਮਤਾ ਬੈਨਰਜੀ ਨੇ ਪ੍ਰਧਾਨ ਮੰਤਰੀ ਦੇ ਕੈਂਡੀਡੇਟ ਦੇ ਤੌਰ ਤੇ ਮੱਲਿਕਾਰਜੁਨ ਖੜਗੇ ਕਾਂਗਰਸ ਪ੍ਰਮੁੱਖ ਦਾ ਨਾਂ ਸੁਝਾਅ ਦਿੱਤਾ। ਹਾਲਾਂਕਿ ਇਸ ਦੌਰਾਨ ਕੇਜਰੀਵਾਲ ਵੀ ਸੀਗੇ, ਭਗਵੰਤ ਮਾਨ ਵੀ ਪੁੱਜੇ ਨੇ ਇਸ ਮੀਟਿੰਗ ਦੇ ਵਿੱਚ। ਇੰਡੀਆ ਦਲ ਦੇ ਵਿੱਚ ਕੇਜਰੀਵਾਲ ਨੇ ਵੀ ਇਸ ਨਾਂ ਦਾ ਸਮਰਥਨ ਕੀਤਾ। ਹਾਲਾਂਕਿ ਅਖਿਲੇਸ਼ ਯਾਦਵ ਚੁੱਪ ਸੀ, ਪਰ ਇਸ ਤੇ ਮੱਲਿਕਾਰਜੁਨ ਖੜਗੇ ਨੇ ਬਾਹਰ ਆ ਕੇ ਮੀਟਿੰਗ ਤੋਂ ਬਾਅਦ ਆਖਿਆ ਕਿ ਪਹਿਲਾਂ ਆਪਾਂ ਐਮਪੀ ਬਣਾ ਲਈਏ, ਪੀਐਮ ਦਾ ਨਾਂ ਬਾਅਦ ਚ ਅਨਾਉਂਸ ਕਰ ਲਾਂਗੇ। ਹਾਲਾਂਕਿ ਇਸ ਦੌਰਾਨ ਇਹ ਜਿਹੜੀ ਜਾਣਕਾਰੀ ਹੈ ਬੈਠਕ ਤੋਂ ਬਾਹਰ ਆ ਕੇ ਐਮਡੀਕੇਐਮ ਦੇ ਜਿਹੜਾ ਸੰਸਦ ਮੈਂਬਰ ਹੈ ਬਾਈਕੋ, ਉਸ ਨੇ ਦਿੱਤੀ ਹੈ। ਸੋ ਇਸ ਦੇ ਵਿੱਚ ਸੀਟ ਸ਼ੇਅਰਿੰਗ ਦਾ ਮੁੱਦਾ ਸੀ, ਅਠਾਈ ਪਾਰਟੀਆਂ ਨੇ ਇਸ ਮੀਟਿੰਗ ਦੇ ਵਿੱਚ ਹਿੱਸਾ ਲਿਆ ਤੇ ਕਾਂਗਰਸ ਪਾਰਟੀ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਏ ਨੇ। ਇਸ ਦੌਰਾਨ ਕੀ ਵੇਖਦੇ ਹੋ ਇਸ ਮਸਲੇ ਨੂੰ? ਤੇ ਦੂਸਰਾ, ਸੰਸਦ ਤਾਂ ਭਾਂ ਭਾਂ ਕਰਨ ਲੱਗ ਪਈ ਹੈ, ਭਾਜਪਾ ਨੇ ਤਾਂ ਰਿਕਾਰਡ ਹੀ ਤੋੜ ਦਿੱਤੇ ਨੇ ਮੰਤਰੀਆਂ ਨੂੰ, ਖਾਸ ਕਰਕੇ ਐਮਪੀਜ਼ ਨੂੰ ਕੱਢਣ ਦਾ। ਉਹ ਤੇ ਗੱਲ ਕਰਾਂਗੇ। ਪੰਜਾਬ ਸਿਆਸਤ, ਨਵਜੋਤ ਸਿੰਘ ਸਿੱਧੂ ਜਾਂ ਕਾਂਗਰਸ ਦੇ ਬਾਰੇ ਜੋ ਕੁਝ ਹੋ ਰਿਹਾ, ਨਵਜੋਤ ਸਿੰਘ ਸਿੱਧੂ ਦੇ ਖਿਲਾਫ ਜਿਹੜੇ ਕੁਝ ਬਿਆਨਾਤ ਉੱਭਰ ਰਹੇ ਨੇ, ਭਾਵੇਂ ਉਹ ਰਾਜਾ ਵੜਿੰਗ ਦਾ ਹੋਵੇ, ਸੁੱਖੀ ਰੰਧਾਵਾ ਦਾ ਹੋਵੇ, ਤੇ ਬਾਦਲ ਦਲ ਤੇ ਵੀ ਆਪਾਂ ਚਰਚਾ ਕਰਨੀ ਹੈ। ਸ਼ੁਰੂਆਤ ਇਸ ਸੀਟ ਸ਼ੇਅਰਿੰਗ ਫਾਰਮੂਲੇ ਤੋਂ, ਪਹਿਲੀ ਵਾਰੀ ਪੀਐਮ ਦੇ ਤੌਰ ਤੇ ਮੱਲਿਕਾਰਜੁਨ ਖੜਗੇ ਦਾ ਨਾਂ ਸੁਝਾਉਣਾ, ਮਮਤਾ ਬੈਨਰਜੀ ਵੱਲੋਂ ਸੁਝਾਉਣਾ ਉਹ ਵੀ, ਜਿਹਨੂੰ ਖੁਦ ਕੈਂਡੀਡੇਟ ਲੋਕ ਮੰਨਦੇ ਸੀ ਪੀਐਮ ਦੇ ਅਹੁਦੇ ਦਾ, ਤੇ ਕੇਜਰੀਵਾਲ ਦਾ ਸਮਰਥਨ, ਭਗਵੰਤ ਮਾਨ ਦੀ ਸ਼ਮੂਲੀਅਤ, ਕਿਵੇਂ ਵੇਖਦੇ ਹੋ ਮਾਲੀ ਸਾਹਿਬ?
ਟਿਵਾਣਾ ਸਾਹਿਬ, ਗੱਲ ਇਹ ਹੈ ਵੀ ਨੌ ਸਾਲ ਨਾ ਵਿਰੋਧੀ ਪਾਰਟੀਆਂ ਦੇ ਮੋਦੀ ਦੀ ਸਿਆਸਤ ਦੇ ਸਾਹਮਣੇ ਮੋਦੀ ਜਿਹੜੀ ਹਿੰਦੂਤਵ ਦੇ ਲੈ ਕੇ ਆ ਰਹੇ ਸੀ ਨਾ, ਜਿਹੜੀ ਪੁਲਵਾਮਾ ਤੇ ਬਾਲਾਕੋਟ ਨਾਲ ਜੁੜ ਕੇ ਬਹੁਤ ਵੱਡਾ ਉਭਾਰ ਲੈ ਗਈ ਸੀ, ਇਹ ਇੱਕ ਟੈਕ ਇਸ਼ੂ ਤੇ ਕੇਂਦਰਿਤ ਹੋਏ ਰਹੇ, ਈਵੀਐਮ ਈਵੀਐਮ ਈਵੀਐਮ।
ਜੀ ਜੀ ਹੂੰ
ਇਹ ਹੋਇਆ ਜਿਹੜੀ ਮੋਦੀ ਦੀ ਸਿਆਸਤ ਸੀ, ਜਿਹਦੇ ਕਰਕੇ ਉਹਨੂੰ ਐਡਾ ਵੱਡਾ ਹੁਲਾਰਾ ਮਿਲ ਰਿਹਾ, ਉਹ ਪਾਸੇ ਰਹਿ ਗਈ।
ਹੂੰ ਜੀ
ਇਹਦੇ ਨਾਲ ਲੋਕਾਂ ਬੇਦਿਲੀ ਵੀ ਫੈਲੀ ਵੀ ਯਾਰ ਜਦੋਂ ਤੱਕ ਈਵੀਐਮ ਆ ਉਦੋਂ ਤੱਕ ਮੋਦੀ ਨੂੰ ਹਰਾਇਆ ਨਹੀਂ ਜਾ ਸਕਦਾ।
ਹੂੰ
ਤਾਂ ਮੋਦੀ ਦਾ ਉਹੀ ਸੀ, India is Indira, Indira is India, Congress ਵਾਲਾ।
ਜੀ
ਮੋਦੀ ਤੋਂ ਮੁਮਕਿਨ ਹੈ।
ਜੀ
ਵੱਡੀ ਗੱਲ ਇਹ ਸਾਰੇ ਉਲਝੇਵਿਆਂ ਚੋਂ ਨਿਕਲ ਕੇ ਰਾਹੁਲ ਗਾਂਧੀ ਨੇ ਕਈ ਗੱਲਾਂ ਤੋਂ ਮੋੜੇ ਕੱਟੇ।
ਜੀ
ਮਤਲਬ ਜਿਹੜੀ ਪਹਿਲਾਂ ਇਹ ਸੀ ਨਾ ਵੀ ਕਾਂਗਰਸ ਵੱਡੀ ਆ ਜੀ ਸਭ ਤੋਂ, ਇਹਦੀ ਅਗਵਾਈ ਤੋਂ ਬਿਨਾਂ ਚੱਲ ਨਹੀਂ ਸਕਦੇ।
ਹਾਂ ਹਾਂ
ਕੇਜਰੀਵਾਲ ਨੇ ਦੌਰਾ ਮਤਲਬ ਦੌਰੇ ਕੀਤੇ ਉਦੋਂ, ਮਤਲਬ ਆ ਤੇਲੰਗਾਨਾ ਵਾਲੇ ਨਾਲ, ਹੋਰਾਂ ਨਾਲ, ਕਿ ਆਪਾਂ ਤੀਜਾ ਫਰੰਟ ਬਣਾਈਏ।
ਹੂੰ ਹੂੰ ਜੀ।
ਇਹਨੇ ਆਪਣੇ ਆਪ ਨੂੰ ਮੋਦੀ ਦਾ ਬਦਲ ਵਜੋਂ, ਚਿਹਰੇ ਵਜੋਂ ਪੇਸ਼ ਕੀਤਾ ਸੀ, ਪਰ ਇਹਨਾਂ ਦੇ ਪੈਰ
ਹਾਂ ਹਾਂ ਜੀ ਜੀ
ਤੇ ਰਾਹੁਲ ਨੇ ਸਿਆਣਪ ਇਹ ਕੀਤੀ, ਜਦੋਂ ਇੰਡੀਆ ਗੱਠਜੋੜ ਬਣਾਇਆ, ਜਿਹੜਾ ਇੰਡੀਆ ਦਾ ਕਨਸੈਪਟ ਰੱਖਿਆ ਉਹਨੇ ਸਾਹਮਣੇ, ਨਫ਼ਰਤ ਨਹੀਂ ਪਿਆਰ, ਤੋੜਨਾ ਨਹੀਂ ਜੋੜਨਾ,
ਹੂੰ ਜੀ ਜੀ
ਹੈ ਜੀ, ਮਤਲਬ ਭਾਰਤ ਜੁੜੇਗਾ ਤੇ ਇੰਡੀਆ ਜਿੱਤੇਗਾ।
ਹੂੰ ਹੂੰ
ਕਈ ਵਾਰ ਹਿੰਦੂਤਵੀ ਸਿਆਸਤ ਦਾ ਇੱਕ ਸੰਕਲਪ ਦੇ ਤੌਰ ਤੇ ਬਦਲ ਉਹਨੇ ਉਭਾਰਿਆ।
ਜੀ।
ਤੇ ਦੂਜੀ ਗੱਲ ਉਹਨੇ ਇਹ ਕੀਤੀ, ਜ਼ਰੂਰੀ ਨਹੀਂ ਪ੍ਰਧਾਨ ਮੰਤਰੀ ਕਾਂਗਰਸ ਦਾ ਹੋਵੇ,
ਹੂੰ ਹੂੰ
ਮੈਂ ਪ੍ਰਧਾਨ ਮੰਤਰੀ ਦੀ ਰੇਸ ਦਾ ਉਮੀਦਵਾਰ ਨਹੀਂ ਹਾਂ।
ਜੀ।
ਇਹਦੇ ਵਿੱਚੋਂ ਇਹ ਲੱਗਿਆ ਵੀ ਕਾਂਗਰਸ ਆ ਜਿਹੜੀ ਉਹ ਰੀਥਿੰਕ ਕਰ ਰਹੀ ਆ, ਜਿਵੇਂ ਰਾਹੁਲ ਲੜ ਰਿਹਾ ਕਾਂਗਰਸ ਦੇ ਵਿੱਚ ਆ ਲਈ ਲੋਕ ਸਭਾ ਦੇ ਵਿੱਚ ਜਿਹੜੀ ਉਹਨੇ ਸਪੀਚ ਕੀਤੀ ਤੁਸੀਂ ਸੁਣੀ ਆ, India is union of states, ਰਾਜਾਂ ਨੂੰ ਹੱਕ ਦਿੱਤੇ ਨੇ, ਅਸੀਂ ਇੱਕ ਤਰਫਾ ਖੋਹ ਨਹੀਂ ਸਕਦੇ।
ਹੂੰ ਹੂੰ ਜੀ। ਹੂੰ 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 ਹੂੰ
ਪੈਦਲ ਯਾਤਰਾ ਕੀਤੀ, ਪੰਜਾਬ ਬਾਰੇ ਇੱਕ ਬੜਾ ਕਮੈਂਟ ਕੀਤਾ ਵੀ ਪੰਜਾਬ ਨੂੰ ਬਾਹਰੋਂ ਨਹੀਂ ਹੱਕਿਆ ਜਾ ਸਕਦਾ, ਪੰਜਾਬ ਦੀ ਇੱਕ ਵਿਲੱਖਣਤਾ ਹੈਗੀ ਆ, ਇਹਦੀ ਆਪਣੀ ਤਸਵੀਰ ਆ, ਇਤਿਹਾਸ ਆ।
ਹੂੰ ਹੂੰ
ਚਾਹੇ ਕਮੈਂਟ ਉਹਦਾ ਭਗਵੰਤ ਮਾਨ ਤੇ ਕੇਜਰੀਵਾਲ ਦੇ ਰਿਸ਼ਤੇ ਬਾਰੇ ਸੀ, ਪਰ ਉਹਦੇ ਤੇ ਆਪ ਤੇ ਵੀ ਲਾਗੂ ਹੁੰਦਾ ਨਾ ਜਦੋਂ ਤੁਸੀਂ ਕਿਸੇ ਨੂੰ ਕਹਿੰਦੇ ਹੋ।
ਹਾਂ ਬਿਲਕੁਲ।
ਜਿਹੜੀਆਂ ਰਾਜਾਂ ਦੀਆਂ ਚੋਣਾਂ ਲੜੀਆਂ ਨਾ, ਉਹਦੇ ਵਿੱਚ ਇੱਕ ਹਿਸਾਬ ਨਾਲ ਪੈਂਤੜੇ ਤੋਂ ਥੋੜਾ ਜਿਹਾ ਉਖੜ ਗਏ।
ਹੂੰ ਹੂੰ
ਕਾਰਨ ਨਹੀਂ ਪਤਾ, ਮੇਰਾ ਜਾਇਜ਼ਾ ਇਹ ਆ ਵੀ ਇੰਡੀਆ ਗੱਠਜੋੜ ਚ ਦਾਅਵੇ ਵੱਡੇ ਸੀ ਸਾਰਿਆਂ ਦੇ।
ਹੂੰ ਹੂੰ
ਕੇਜਰੀਵਾਲ ਦਾ ਦਾਅਵਾ ਸੀ ਜਿਵੇਂ ਇਹਨੇ ਮੁਲਕ ਦੇ ਵਿੱਚ ਚੋਣਾਂ ਲੜੀਆਂ, ਜੇ ਕੀਤਾ ਉਹ ਕੀਤਾ। ਤੇ ਕਾਂਗਰਸ ਦੇ ਵਿੱਚ ਦੂਜੀ ਸਮੱਸਿਆ ਸੀ, ਪੀੜ੍ਹੀ ਬਦਲ ਦੀ ਸਮੱਸਿਆ ਸੀ। ਉਹ ਉਦੋਂ ਪਹਿਲਾਂ ਆਂਧਰਾ ਦੇ ਵਿੱਚ ਵੀ ਆਈ, ਜਗਨੰਦਨ ਮੁੜ ਕੇ ਮੁੱਖ ਮੰਤਰੀ ਬਣ ਗਿਆ। ਮੱਧ ਪ੍ਰਦੇਸ਼ 'ਚ ਵੀ ਆਈ, ਸਿੰਧੀਆਂ ਨੂੰ ਇਹਨਾਂ ਨੇ ਨਕਾਰਿਆ, ਉਹ ਬੁੱਢੇ ਘੋੜੇ ਨੂੰ ਮਤਲਬ ਲਾਲ ਲਗਾਮ ਫੇਰ ਪਾਈ ਕਮਲ ਕਮਲਨਾਥ ਨੂੰ।
ਹੂੰ
ਤੇ ਇਸੇ ਤਰ੍ਹਾਂ ਸਮੱਸਿਆ ਆਈ ਸੀ ਜਿਹੜੀ ਚਲੋ ਉਸ ਤਰ੍ਹਾਂ ਦੀ ਗੱਲ ਨਹੀਂ ਹੋਈ।
ਜੀ ਹੂੰ
ਪੰਜਾਬ 'ਚ ਵੀ ਇਹ ਸਮੱਸਿਆ ਆਈ ਸੀ। ਪੰਜਾਬ ਦੇ ਵਿੱਚ ਇੱਕ ਮੁੱਦਿਆਂ ਸਿਆਸਤ ਉੱਭਰੀ, ਇੱਕ ਨਵੀਂ ਗੱਲ ਉੱਭਰੀ। ਪੁਰਾਣੇ ਜਿਹੜੇ ਕਾਂਗਰਸੀ ਅੜੇ ਹੋਏ ਸੀ, ਜਿਨ੍ਹਾਂ ਨੂੰ ਉਹ ਪਿਆ ਹੋਇਆ, ਉਹਨਾਂ ਨੇ ਉਹ ਨਕਾਰਤੀ ਸਾਰੇ ਕਾਸੇ ਦੀ।
ਹੂੰ ਹੂੰ
ਰਾਜਾਂ ਦੀਆਂ ਚੋਣਾਂ ਤੇ ਹੋਈਆਂ ਨੇ, ਇਹ 'ਚ ਝਟਕਾ ਲੱਗਿਆ ਸਾਰਿਆਂ ਨੂੰ, ਸਾਰਿਆਂ ਨੂੰ ਲੱਗਿਆ ਸਮੇਤ ਕਾਂਗਰਸ ਦੇ।
ਮੱਲਕਾਰਜਨ, ਜਿਵੇਂ ਗਾਂਧੀ ਨੇ, ਸੋਨੀਆ ਨੇ ਵੀ ਆਪ ਅੱਗੇ ਨਾ ਹੋ ਕੇ ਡਾਕਟਰ ਮਨਮੋਹਨ ਸਿੰਘ ਨੂੰ ਅੱਗੇ ਲਾ ਕੇ ਵਧੀਆ ਦਸ ਸਾਲ ਕੈਸ਼ ਕੀਤਾ, ਰਾਜ ਭਾਗ ਕੁਝ ਵੀ ਇਹ ਚਲਾਇਆ, ਇੱਕ ਮਤਲਬ ਗਾਂਧੀ ਪਰਿਵਾਰ ਚੋਂ ਬਾਹਰ ਕੱਢਣਾ ਸਿਆਸਤ ਨੂੰ। ਮੱਲਕਾਰਜਨ ਖੜਗੇ ਆਮ ਵਰਕਰ ਤੋਂ ਉੱਠੇ ਨੇ, ਐਸਸੀ ਪੱਤਾ ਵੀ ਹੈ, ਹੋਰ ਕਈ ਕਾਰਨ ਨੇ। ਮਮਤਾ ਦਾ ਖੁਦ ਨਾ ਸੁਝਾਉਣਾ ਕੈਂਡੀਡੇਟ ਦੇ ਤੌਰ ਤੇ ਕਿਵੇਂ ਰਹੇਗਾ? ਚਿਹਰੇ ਦੀ ਸਿਆਸਤ ਜ਼ਰੂਰੀ ਹੈ?
ਨਹੀਂ ਟਿਵਾਣਾ ਸਾਹਿਬ, ਦੇਖੋ ਮੇਰੀ ਵਿਚਾਰ ਇਹ ਆ ਵੀ ਚਿਹਰੇ ਦੀ ਜਿਹੜੀ ਉਹ ਵਿਚਾਰ ਦੀ ਸਿਆਸਤ ਤੇ ਮੁੱਦਿਆਂ ਦੀ ਸਿਆਸਤ ਨੂੰ ਪਿੱਛੇ ਧੱਕਦੀ ਆ।
ਹੂੰ ਹੂੰ
ਦੂਜਾ ਅਨਡੈਮੋਕ੍ਰੈਟਿਕ ਆ, ਗੈਰ ਜਮਹੂਰੀ ਆ।
ਹੂੰ
ਤੁਸੀਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੰਦੇ ਹੋ, ਫਿਰ ਕਹਿੰਦੇ ਹੋ ਮੁੱਖ ਮੰਤਰੀ ਲੋਕਾਂ ਨੇ ਚੁਣ ਲਿਆ।
ਜੀ
ਮੁੱਖ ਮੰਤਰੀ ਐਮਐਲਏ ਨੇ ਚੁਣਨਾ ਹੁੰਦਾ, ਪ੍ਰਧਾਨ ਮੰਤਰੀ ਐਮਪੀ ਨੇ ਚੁਣਨਾ ਹੁੰਦਾ।
ਹੂੰ
ਇਹ ਜੇ ਵਿਅਕਤੀਗਤ ਇਹ ਸਿਆਸਤ ਉੱਭਰੀ ਹੈ, ਇਹ ਤਾਕਤਾਂ ਦਾ ਕੇਂਦਰੀਕਰਨ ਕਰਕੇ ਉੱਭਰੀ ਆ।
ਜੀ।
ਇੱਕ ਬੰਦੇ ਨੂੰ ਵੀ ਇਹਦਾ ਮਤਲਬ ਕਿਉਂਕਿ ਪ੍ਰਧਾਨ ਮੰਤਰੀ ਦੇਸ਼ ਨੇ ਚੁਣ ਲਿਆ, ਹੁਣ ਇਹਨੂੰ ਕੋਈ ਲਾਹ ਨਹੀਂ ਸਕਦਾ,
ਹੂੰ
ਜਾਂ ਸਾਰਿਆਂ ਨੂੰ ਇਹ ਚੁਣਨਾ ਹੀ ਪਊ। ਪਿਛਲੇ ਸਮੇਂ ਤੋਂ ਚਿਹਰੇ ਦੀ ਸਿਆਸਤ ਤੋਂ ਪਿੱਛੇ ਹਟ ਰਹੀ ਸੀ ਕਾਂਗਰਸ, ਜਿਵੇਂ ਮੈਨੂੰ ਲੱਗਿਆ, ਕਿਉਂਕਿ ਇੰਡੀਆ ਗੱਠਜੋੜ ਦਾ ਸਭ ਤੋਂ ਵੱਡਾ ਗੱਲ ਚੁਣੌਤੀ ਇਹਨਾਂ ਦੇ ਸਾਹਮਣੇ ਇਹ ਸੀ ਜਿਹੜੀ ਹੁਣ ਉੱਭਰ ਕੇ ਆਈ ਸੀ, ਜਿਵੇਂ ਇਹਨਾਂ ਨੇ ਮਹਾ ਆਪਣਾ ਮੱਧ ਪ੍ਰਦੇਸ਼ ਤੇ ਰਾਜਸਥਾਨ 'ਚ ਨਰਮ ਹਿੰਦੂਤਵਾ ਦੀ ਖੇਡ ਖੇਡੀ
ਹੂੰ ਹੂੰ
ਤੇ ਉਹ ਐਸਪੀ ਨੂੰ ਨਕਾਰਿਆ, ਹੋਰਾਂ ਨੂੰ ਨਕਾਰਿਆ। ਦੋ ਸੌ ਸੀਟਾਂ ਨੇ ਮੰਨ ਲਓ, ਉਹਦੇ ਵਿੱਚੋਂ ਤੁਸੀਂ ਵੀਹ ਵਿਰੋਧੀਆਂ ਨੂੰ ਦੇ ਦੋਗੇ, ਸਰਕਾਰ ਤਾਂ ਤੁਹਾਡੀ ਉਹ ਬਣਨੀ, ਉਹ ਕੀ ਕਰ ਲੈਣਗੇ ਜੀ?
ਹੂੰ
ਲੱਗਦਾ ਇਹ ਸੀ ਵੀ ਜਿਹੜਾ ਇਹ ਝਟਕਾ ਲੱਗਿਆ ਇਹ ਤੋਂ ਸੰਭਲਣਗੇ। ਮੇਰੇ ਹਿਸਾਬ ਨਾਲ ਇੰਡੀਆ ਗੱਠਜੋੜ ਦਾ ਸਭ ਤੋਂ ਤਰਜੀਹੀ ਪ੍ਰੋਗਰਾਮ ਹੋਣਾ ਚਾਹੀਦਾ ਕਾਮਨ ਮਿਨੀਮਮ ਪ੍ਰੋਗਰਾਮ।
ਹੂੰ ਜੀ।
ਕਾਮਨ ਮਿਨੀਮਮ ਪ੍ਰੋਗਰਾਮ ਆ ਜਿਹੜਾ, ਉਹਦੇ ਵਿੱਚੋਂ ਇਹ ਪਤਾ ਲੱਗੂ ਵੀ ਜਿਹੜਾ ਇੰਡੀਆ ਗੱਠਜੋੜ ਦਾ ਕਨਸੈਪਟ ਆ, ਸੰਕਲਪ ਆ, ਉਹ ਅਮਲੀ ਤੌਰ ਤੇ ਨੀਤੀਆਂ ਤੇ ਪ੍ਰੋਗਰਾਮ ਦੇ ਵਿੱਚ ਕਿਵੇਂ ਤਬਦੀਲ ਹੁੰਦਾ।
ਹੂੰ ਬਿਲਕੁਲ ਤੁਹਾਡੀ ਗੱਲ ਨੂੰ ਤੁਹਾਡੀ ਗੱਲ ਨੂੰ ਸਾਹਮਣਾ ਵਾਲਾ ਵੀ ਜਿਹੜਾ ਸਿਲਸਿਲਾ, ਮੈਂ ਅੱਗੇ ਉਸੇ ਸਿਲਸਿਲੇ ਨਾਲ ਜੋੜਦਾ।
ਇਹ ਗੱਲ
ਮਰਾਠਿਆਂ ਦਾ ਅਖਬਾਰ ਹੈ ਸਾਹਮਣਾ, ਉਹਨਾਂ ਨੇ ਅੱਜ ਐਡੀਟੋਰੀਅਲ ਲਿਖਿਆ ਇਸ ਮੀਟਿੰਗ ਤੋਂ ਤੁਰੰਤ ਪਹਿਲਾਂ ਕਿ ਜਿੱਤ ਦੇ ਕੇਕ ਨੂੰ ਕੇਕ ਨੂੰ ਕਾਂਗਰਸ ਇਕੱਲਾ ਖਾਣਾ ਚਾਹੁੰਦੀ ਹੈ, ਇਦਾਂ ਹੋ ਨਹੀਂ ਸਕਣਾ। ਕਾਂਗਰਸ ਨੇ ਲੋਕ ਸਭਾ ਚੋਣਾਂ ਦੇ ਲਈ ਨੈਸ਼ਨਲ ਅਲਾਇੰਸ ਕਮੇਟੀ ਵੀ ਬਣਾਈ ਹੈ। ਪੰਜ ਮੈਂਬਰੀ ਨੈਸ਼ਨਲ ਅਲਾਇੰਸ ਕਮੇਟੀ ਹੈ, ਜਿਹਦੇ ਵਿੱਚ ਅਸ਼ੋਕ ਗਹਿਲੋਤ, ਭੁਪੇਸ਼ ਬਘੇਲ, ਸਲਮਾਨ ਖੁਰਸ਼ੀਦ, ਮਨਮੋਹਨ ਮੋਹਨ ਪ੍ਰਕਾਸ਼ ਤੇ ਇਸ ਦੇ ਨਾਲ ਮੁਕੁਲ ਵਾਸਨਿਕ ਇਹ ਮੈਂਬਰ ਲਏ ਗਏ ਨੇ, ਜਿਹੜਾ ਮਤਲਬ ਟੋਟਲ ਇਹਨਾਂ ਨੇ ਨੈਸ਼ਨਲ ਅਲਾਇੰਸ ਕਮੇਟੀ ਬਣਾਈ। ਗਾਂਧੀ ਪਰਿਵਾਰ ਪਿੱਛੇ ਰਹਿ ਕੇ ਕੰਮ ਕਰ ਰਿਹਾ, ਜਿਵੇਂ ਸਾਹਮਣਾ ਨੇ ਅੱਜ ਠੁਕਾਈ ਕੀਤੀ ਹੈ ਕਿ ਪ੍ਰਧਾਨ ਮੰਤਰੀ ਬਣਨ ਦੀ ਚੁਆਇਸ ਹੈ, ਰਾਹੁਲ ਨੂੰ ਸਿੱਧਾ ਟਾਰਗੇਟ ਕੀਤਾ ਤੇ ਇਸ ਲਈ ਕਹਿੰਦੇ ਇੰਡੀਆ ਦਾ ਮਤਲਬ ਸਮਝਣਾ ਚਾਹੀਦਾ, ਕਾਂਗਰਸ ਜਿੱਤ ਦੇ ਕੇਕ ਨੂੰ ਇਕੱਲਾ ਖਾਣਾ ਚਾਹੁੰਦੀ ਹੈ, ਇਦਾਂ ਨਹੀਂ ਹੋਏਗਾ, ਨਾਲ ਲੈ ਕੇ ਸਾਰਿਆਂ ਨੂੰ ਚੱਲਣਾ ਹੋਏਗਾ। ਕਿਤੇ ਨਾ ਕਿਤੇ ਉਹ ਚੀਜ਼ਾਂ ਦਾ ਅਸਰ ਵੀ ਹੈ। ਮਮਤਾ ਬੈਨਰਜੀ ਦੁਆਰਾ ਮੱਲਿਕਾਰਜੁਨ ਖੜਗੇ ਦਾ ਨਾਂ ਸੁਝਾਇਆ ਜਾਣਾ ਤੇ ਦੂਸਰਾ ਕੇਜਰੀਵਾਲ ਦਾ ਸਹਿਮਤੀ ਦੇਣਾ। ਜਿਹੜੀ ਪੰਜਾਬ ਦੀ ਸਥਿਤੀ ਹੈ, ਪੰਜਾਬ ਦੇ ਕਾਂਗਰਸੀ ਵੀ, ਕੇਜਰੀਵਾਲ ਵੀ ਪੰਜਾਬ 'ਚ ਹਰ ਹਫ਼ਤੇ ਆਉਂਦਾ ਹੈ, ਉਹ ਵੀ ਬਾਂਹ ਖੜੀ ਕਰਕੇ ਕਹਿੰਦਾ ਚੌਦਾਂ ਸੀਟਾਂ ਤੇ ਕੇਜਰੀਵਾਲ ਇਸ ਮੁੱਦੇ ਤੇ ਸਹਿਮਤੀ ਦਿੰਦਾ। ਕੇਜਰੀਵਾਲ ਤੇ ਭਗਵੰਤ ਮਾਨ ਦੀ ਉੱਥੇ ਸ਼ਮੂਲੀਅਤ ਮਾਲੀ ਸਾਹਿਬ ਕਿੱਦਾਂ ਵੇਖਦੇ ਹੋ? ਤੇ ਮਾਲਵਿੰਦਰ ਸਿੰਘ ਮਾਲੀ ਜੀ ਨਾਲ ਆਪਣੀ ਗੱਲਬਾਤ ਹੋ ਰਹੀ ਹੈ ਤੇ ਮਾਲੀ ਸਾਹਿਬ ਇਹ ਵੀ ਦੱਸਿਓ ਕਿ ਜਿਹੜਾ ਨਵਜੋਤ ਸਿੰਘ ਸਿੱਧੂ ਨੇ ਮਹਾਰਾਜ ਦੇ ਵਿੱਚ ਪੈਰਲਲ ਰੈਲੀ ਕੀਤੀ ਸੀ, ਸਿੱਧੂਆਂ ਦੇ ਹਲਕੇ 'ਚ ਸਿੱਧੂ ਗਰਜੇ ਤੇ ਮਾਨਾਂ ਦੇ ਹਲਕੇ 'ਚ ਮੌੜਾ ਮਾਨ ਗਰਜੇ, ਖਰਚਾ ਬੜਾ ਹੋਇਆ ਚਾਰ ਸੌ ਕਰੋੜ ਦਾ, ਹੋਰ ਖਰਚੇ ਬੜੇ ਚਰਚਾਵਾਂ ਨੇ ਜਹਾਜ਼ਾਂ ਦੀਆਂ ਜਾਂ ਹੋਰ ਲਗਜ਼ਰੀ ਜਹਾਜ਼ਾਂ ਦੀਆਂ। ਇਸ ਦੌਰਾਨ ਉਸ ਰੈਲੀ ਤੋਂ ਬਾਅਦ ਕਾਂਗਰਸ ਦੇ ਰਾਜਾ ਵੜਿੰਗ ਦਾ ਵੀ ਅੱਜ ਬਿਆਨ ਹੈ ਤੇ ਸੁੱਖੀ ਰੰਧਾਵਾ ਦਾ ਵੀ ਹੈ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ। ਪ੍ਰਤਾਪ ਸਿੰਘ ਬਾਜਵਾ ਵੀ ਕਿਤੇ ਕਿਤੇ ਆਪਣਾ ਪ੍ਰਤਾਪ ਦਿਖਾਉਂਦੇ ਆ, ਕਹਿੰਦੇ ਵੀ ਸਿੱਧੂ ਕੱਲਾ ਜ਼ੋਰ ਅਜਮਾਇਸ਼ ਨਾ ਕਰੇ। ਕਿਵੇਂ ਵੇਖਦੇ ਹੋ ਸਾਰੇ ਸਰਕਮਸਟੈਂਸ ਨੂੰ ਪੰਜਾਬ ਤੇ ਜੇ ਆਈਏ ਆਪਾਂ? ਜੀ ਮਾਲੀ ਸਾਹਿਬ। ਜੀ ਦੋਸਤੋ ਥੋੜੀ ਥੋੜੀ ਜੀ
ਪਹਿਲੀ ਗੱਲ ਆ ਜਿਹੜੀ ਉਹ ਦੇਖੋ, ਇੱਕ ਵਾਰ ਉਹਦੇ ਹਾਲਾਤ ਆ ਜਿਹੜੇ ਸੁਖਾਵੇਂ ਬਣ ਰਹੇ ਨੇ, ਪਰ ਕੌਣ ਮਿਨੀਮਮ ਪ੍ਰੋਗਰਾਮ ਤੇ ਕੇਂਦਰਿਤ ਕਰਨ ਦੀ ਥਾਂ ਚਿਹਰੇ ਦੀ ਸਿਆਸਤ ਨੂੰ ਉਭਾਰਨਾ, ਇਹ ਮੈਨੂੰ ਬਾਹਲਾ ਜੱਚਦੀ ਨਹੀਂ ਗੱਲ, ਇਹ ਮੋਦੀ ਦੇ ਟਰੈਪ 'ਚ ਫਸਣ ਵਾਲੀ ਗੱਲ ਆ। ਦੂਜੀ ਗੱਲ ਦੂਜੀ ਗੱਲ ਜਿਹੜੀ ਇਹ ਆ ਵੀ ਇੱਕ ਦੇ ਖਿਲਾਫ ਇੱਕ ਉਮੀਦਵਾਰ ਖੜਾ ਕਰਨ ਦੀ, ਉਹ ਵਧੀਆ ਬਣ ਜਾਣੀ ਆ ਗੱਲ। ਖੜਗੇ ਸਾਹਿਬ ਦਾ ਬਾਹਰ ਆ ਕੇ ਇਹ ਕਹਿਣਾ ਵੀ ਪਹਿਲਾਂ ਚੋਣਾਂ ਤਾਂ ਜਿੱਤ ਲਈਏ, ਚਿਹਰੇ ਬਾਅਦ ਚ ਕਰ ਲਾਂਗੇ, ਇਹ ਵੀ ਮੈਨੂੰ ਇਹ ਲੱਗਦਾ ਵੀ ਹਾਲੇ ਇਸ ਗੱਲ ਬਾਰੇ ਪੂਰੀ ਤਰ੍ਹਾਂ ਕਲੈਰਿਟੀ ਨਹੀਂ।
ਹੂੰ
ਜਾਂ ਜਿਵੇਂ ਤੁਸੀਂ ਸਾਹਮਣਾ ਵਾਲੇ ਦਾ ਹਵਾਲਾ ਦਿੱਤਾ ਵੀ ਉਹਨਾਂ ਨੇ ਐਡੀਟੋਰੀਅਲ ਲਿਖਿਆ, ਤੇ ਠੀਕ ਲਿਖਿਆ ਉਹਨਾਂ ਨੇ।
ਹੂੰ
ਹੁਣ ਆਪਾਂ ਜਦੋਂ ਪੰਜਾਬ ਤੇ ਆਉਨੇ ਆ, ਸਾਡੇ ਪੰਜਾਬ ਸਮੱਸਿਆ ਵੀ ਉਹੀ ਆ ਵੀ ਕੇਂਦਰ ਦੇ ਵਿੱਚ ਉਹ ਜੀ ਟਵੰਟੀ ਗਰੁੱਪ ਨੂੰ ਇਗਨੋਰ ਕਰਕੇ ਰਾਹੁਲ ਗਾਂਧੀ ਨੇ ਥੋੜੀ ਜਿਹੀ ਗੱਲ ਸਿੱਧੀ ਕਰ ਲਈ, ਪਰ ਰਾਜਾਂ ਤੇ ਸਮੱਸਿਆ ਆ ਰਹੀ ਆ ਜਿਹੜੀ ਪੰਜਾਬ ਦੀ ਆ।
ਹੂੰ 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 ਹੂੰ
ਇਹ ਉਦੋਂ ਪਹਿਲਾਂ ਵੀ ਨਹੀਂ ਸਮਝੀ ਸੀ ਪੰਜਾਬ ਨੂੰ ਬਦਲਵੀਂ ਸਿਆਸਤ ਦੀ ਲੋੜ ਆ, ਬਦਲਵੇਂ ਤਰੀਕੇ ਦੀ ਲੋੜ ਆ।
ਹੂੰ
ਉਹਨੂੰ ਨਕਾਰ ਕੇ ਜਿਹੜਾ ਸਿੱਧੂ ਪੰਜਾਬ ਦਾ ਏਜੰਡਾ ਉਭਾਰ ਰਿਹਾ ਸੀ ਇਹ, ਹਾਲਾਂਕਿ ਸਿੱਧੂ ਦੇ ਏਜੰਡੇ ਦੀ ਅੱਜ ਤੱਕ ਕਿਸੇ ਨੇ ਆਲੋਚਨਾ ਨਹੀਂ ਕੀਤੀ, ਕਿਸੇ ਨੇ ਨਹੀਂ ਕਿਹਾ ਵੀ ਇਹ ਠੀਕ ਨਹੀਂ ਹੈ ਜਾਂ ਇਹਦੇ ਨਾਲ ਪੰਜਾਬ ਦਾ ਭਲਾ ਨਹੀਂ ਹੋਣਾ ਜਾਂ ਇਹ ਮੁਲਕ ਦੇ ਹਿੱਤਾਂ ਦੇ ਅਨੁਸਾਰ ਨਹੀਂ।
ਹੂੰ
ਬਸ ਉਹ ਤੂੰ ਤੂੰ ਕਰਦਾ ਜੀ, ਮੈਂ ਮੈਂ ਕਰਦਾ ਜੀ, ਆਹ ਕਰਦਾ ਜੀ, ਜੇ ਕਰਦਾ ਜੀ, ਬੋਝ ਕਰਦਾ, ਮਤਲਬ ਭਾਸ਼ਾ ਵਿਗਿਆਨੀ ਬਣਾਤਾ ਸਾਰੇ ਪੰਜਾਬ ਨੂੰ। ਚਲੋ ਮੈਂ ਨਹੀਂ ਕਹਿੰਦਾ ਸਿੱਧੂ ਚ ਨੁਕਸ ਹੈ ਨਹੀਂ ਜਾਂ ਉਹਨੂੰ ਸੁਧਾਰਨ ਦੀ ਲੋੜ ਨਹੀਂ ਇਹ ਗੱਲਾਂ ਨੂੰ, ਕਿਉਂਕਿ ਬਹੁਤ ਵੱਡੀ ਗੱਲ ਆ ਮੈਂ ਮੈਂ ਇਹਨੂੰ ਅਸੀਂ ਚ ਬਦਲਣਾ, ਮੈਂ ਮੈਂ ਇਹਨੂੰ ਆਪ ਚ ਬਦਲਣਾ, ਇੱਕ ਟੀਮ ਵਰਕ ਕਰਨਾ, ਉਹ ਪਾਸੇ ਬੜਾ ਚੈਲੰਜ ਹੈ ਸਿੱਧੂ ਸਾਹਿਬ ਦੇ ਸਾਹਮਣੇ।
ਹੂੰ ਹੂੰ ਹੂੰ
ਚਲੋ ਉਹਨਾਂ ਨੇ ਉਹ ਗੱਲ ਛੱਡਤੀ ਦਰਸ਼ਨੀ ਘੋੜੇ ਵਾਲੀ, ਉਹ ਇਹ ਵੱਖਰੀ ਗੱਲ ਆ।
ਹੂੰ
ਤੇ ਪੰਜਾਬ ਦੀ ਕਾਂਗਰਸ ਹੁਣ ਇਹ ਨਹੀਂ ਸਮਝ ਰਹੀ ਵੀ ਮੁਲਕ 'ਚ ਬਦਲਾਅ ਦੀ ਲੋੜ ਕੀ ਆ।
ਹੂੰ ਹੂੰ
ਮੁਲਕ 'ਚ ਹਾਲਤ ਇਹ ਨੇ, ਡੂਬੇਗੀ ਕਿਸ਼ਤੀ ਤੋਂ ਡੂਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਹਮਾਰੇ।
ਹੂੰ ਜੀ।
ਜੇ ਇਹ ਬਾਈ ਜੀ ਜਿਹੜਾ ਇੰਡੀਆ ਦੇ ਇੰਦਰਾ ਇੰਦਰਾ ਚ ਇੰਡੀਆ ਕਹਿੰਦੇ ਸੀ, ਜਦੋਂ ਉਹਦੇ ਖਿਲਾਫ ਸਾਰੇ ਇਕੱਠੇ ਹੋ ਗਏ ਸੀ, ਉਲਟ ਗਿਆ ਸੀ ਨਾ ਰਜੀਮ।
ਹੂੰ ਬਿਲਕੁਲ।
ਪਰ ਪਾਰਟੀਆਂ ਇੱਕ ਥੋੜ੍ਹਾ ਹੋ ਗਈਆਂ ਸੀ ਜਾਂ ਰਾਜਾਂ 'ਚ ਸਿਆਸਤ ਇੱਕ ਥੋੜ੍ਹਾ ਬਦਲ ਗਈ ਸੀ।
ਹੂੰ ਹੂੰ
ਇਹ ਪੰਜਾਬ ਦੇ ਕਾਂਗਰਸੀ ਹੁਣ ਇਹ ਸਮਝਣ ਨੂੰ ਤਿਆਰ ਨਹੀਂ। ਇਹਦਾ ਇੱਕ ਕਾਰਨ ਟਿਵਾਣਾ ਸਾਹਿਬ ਇਹ ਹੈ ਜਿਹੜੀ ਮੈਂ ਸੋਚਦਾ ਵੀ ਪਿਛਲੇ ਸਮੇਂ 'ਚ ਹਾਕਮ ਜਮਾਤਾਂ ਸਿਰਫ ਪੁਲਿਸ ਤੇ ਫੌਜ ਨਾਲ ਰਾਜ ਨਹੀਂ ਕਰਦੀਆਂ, ਉਹ ਤੁਹਾਡੇ ਦਿਮਾਗ ਨੂੰ ਕੰਟਰੋਲ ਕਰਦੀਆਂ ਨੇ, ਤੁਹਾਡਾ ਵਿਚਾਰ ਬਦਲਦੀਆਂ ਨੇ, ਤੁਹਾਡਾ ਰਿਸਪੌਂਸ ਸਿਸਟਮ ਬਦਲਦੀਆਂ ਨੇ।
ਹੂੰ ਹੂੰ
ਜਿਹੜਾ ਭਾਰਤ ਦੇਖਣ ਦਾ ਨਜ਼ਰੀਆ ਸੀ ਨਾ ਜੀ, ਮਤਲਬ ਯੂਨੀਅਨ ਆਫ ਸਟੇਟਸ ਦੀ ਥਾਂ, ਫੁੱਲਾਂ ਦੇ ਗੁਲਦਸਤੇ ਦੀ ਥਾਂ ਏਕਤਾ, ਅਖੰਡਤਾ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਤੇ ਹੁਣ ਤਾਂ ਸਿੱਧੀ ਹਿੰਦੂ ਸਿਆਸਤ ਆ ਗਈ।
ਹੂੰ
ਹੁਣ ਤਾਂ ਜਿਹੜੇ ਪਹਿਲਾਂ ਕਹਿੰਦੇ ਸੀ ਅਨੇਕਤਾ 'ਚ ਏਕਤਾ, ਹੁਣ ਕਹਿੰਦੇ ਏਕਤਾ 'ਚ ਅਨੇਕਤਾ। ਪਹਿਲਾਂ ਭਾਰਤੀ ਸੀ, ਬਾਕੀ ਗੱਲਾਂ ਬਾਅਦ 'ਚ।
ਤਾਂ ਹੀ ਇੱਕ ਸੌ ਇੱਕ ਸੌ ਇਕਤਾਲੀ ਐਮਪੀ ਸਸਪੈਂਡ ਹੋ ਗਏ ਨੇ ਹੁਣ ਤੱਕ। ਤੇ ਸੱਸ ਨਾਲ ਨਨਾਣ ਮੈਂ ਆਪੇ ਪ੍ਰਧਾਨ ਵਾਲੀ ਗੱਲ ਹੈ। ਸੰਸਦ ਤਾਂ ਭਾਂ ਭਾਂ ਕਰਦੀ ਆ, ਵਿਰੋਧੀ ਨਜ਼ਰ ਥੋੜ੍ਹੇ ਹੀ ਰਹਿੰਦੇ ਨੇ। ਤੇ ਇਹਦਾ ਆਮ ਆਦਮੀ ਪਾਰਟੀ ਦਾ ਇਕਲੌਤਾ ਸੀ ਸੁਸ਼ੀਲ ਰਿੰਕੂ, ਉਹ ਵੀ ਅੱਜ ਘਰੇ ਤੋਰ ਦਿੱਤਾ। ਤੇ ਇਸ ਦੌਰਾਨ ਜਿਹੜਾ ਇੱਟ ਖੜੱਕਾ ਸੀਗਾ, ਜਿਹਨੂੰ ਬੀ ਟੀਮ ਕਹਿੰਦੇ ਆ ਆਮ ਆਦਮੀ ਪਾਰਟੀ, ਉਹ ਬੜੇ ਬੀਬੇ ਪੁੱਤ ਬਣੇ ਰਹੇ ਅੱਜ ਮੀਟਿੰਗ ਦੇ ਵਿੱਚ। ਤੇ ਉਹਨਾਂ ਨੇ ਜਿਹੜੀ ਹਾਮੀ ਭਰੀ ਆ, ਕਹਿੰਦੇ ਹਾਂ ਸਾਨੂੰ ਮੱਲਿਕਾਰਜੁਨ ਠੀਕ ਹੈ। ਇਹਦੇ 'ਚ ਪੰਜਾਬ ਕਾਂਗਰਸ ਦਾ ਬਿਆਨ ਅਜੇ ਆਇਆ ਨਹੀਂ। ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਬਿਆਨ ਤਾਂ ਜਾਂ ਰਾਜਾ ਵੜਿੰਗ ਦੇ ਅੱਜ ਨਵਜੋਤ ਸਿੰਘ ਸਿੱਧੂ ਨੂੰ ਹੀ ਇਹਨਾਂ ਨੇ ਘੇਰਿਆ। ਹਾਲਾਂਕਿ ਠੀਕ ਹੈ, ਉਹਨੇ ਆਪਣੇ ਦਮ ਤੇ ਰੈਲੀ ਕੀਤੀ ਹੈ, ਰੈਲੀ ਤੋਂ ਪਿੱਛੇ ਨਹੀਂ ਹਟਿਆ, ਜੋ ਵੀ ਗੱਲ ਹੈ ਧੂਮ ਧੜੱਕੇ ਨਾਲ ਕਹੀ ਹੈ ਮਹਾਰਾਜ ਦੇ ਵਿੱਚ ਜਾ ਕੇ। ਤੇ ਇਹਨੂੰ ਇਹਨਾਂ ਨੇ ਅਖਾੜਾ ਹੀ ਦੱਸਿਆ। ਪ੍ਰਤਾਪ ਸਿੰਘ ਬਾਜਵਾ ਕਹਿੰਦਾ ਸਿੱਧੂ ਆਪਣਾ ਅਖਾੜਾ ਕੱਲਿਆਂ ਨਾ ਲਾਵੇ, ਇਹਦਾ ਮਤਲਬ ਤੁਸੀਂ ਵੀ ਅਖਾੜਾ ਲਾਉਂਦੇ ਹੋ ਬਾਜਵਾ ਸਾਹਿਬ, ਤੁਸੀਂ ਫਿਰ ਰੈਲੀਆਂ ਕਰਦੇ ਹੋ, ਅਖਾੜਾ ਲਾਉਂਦਾ। ਸੋ ਪ੍ਰਧਾਨਗੀ ਦੇ ਦੌਰਾਨ ਕਹਿੰਦੇ ਕਾਂਗਰਸ ਅਠੱਤਰ ਤੋਂ ਅਠਾਰਾਂ ਤੇ ਆ ਗਈ ਹੈ, ਮਤਲਬ ਜਿਹੜਾ ਗਲ ਹੈ ਉਹ ਸਾਰਾ ਉਹਦਾ ਹੀ ਹੈ। ਹੁਣ ਪ੍ਰਧਾਨਗੀ ਤਾਂ ਜਿਹੜਾ ਜਿਹੜਾ ਲਾਣੇਦਾਰ ਤਾਂ ਰਾਜਸਥਾਨ 'ਚ ਸੁੱਖੀ ਰੰਧਾਵਾ ਵੀ ਸੀ, ਉੱਥੋਂ ਕੀ ਖੱਟ ਲਿਆ ਰੰਧਾਵਾ। ਸੋ ਇਸ ਤਰ੍ਹਾਂ ਜਿਹੜੀ ਆਪਸੀ ਪਾਟੋ ਧਾੜ ਹੈ, ਕਿਉਂਕਿ ਸਰਦਾਰ ਹਾਂ ਅਸੀਂ ਸਾਰੇ ਹੀ, ਇੱਕ ਦੂਸਰੇ ਦੀ ਅਸੀਂ ਕਮਾਂਡ ਤਾਂ ਮੰਨਣੀ ਕੋਈ ਨਹੀਂ। ਕਿਵੇਂ ਵੇਖਦੇ ਹੋ ਇਸ ਵਰਤਾਰੇ ਨੂੰ? ਜੀ ਜੀ
ਕਮਾਂਡ ਦਾ ਕੁਐਸਚਨ ਨਹੀਂ ਜੀ, ਅਸਲ ਸਵਾਲ ਜਿਹੜਾ ਨਵਜੋਤ ਸਿੰਘ ਸਿੱਧੂ ਆ, ਉਹ ਇੱਕ ਨਵਾਂ ਲਾਂਘਾ ਭੰਨ ਰਿਹਾ। ਬਾਈ ਜੀ, ਜਿਹੜਾ ਚੱਲਦਾ ਲਾਂਘਾ ਹੁੰਦਾ ਨਾ, ਉੱਤਰ ਕਾਟੋ ਮੈਂ ਚੜ੍ਹਾਂ, ਇਹਦੇ ਵਿੱਚ ਤਾਂ ਚੱਲ ਜਾਂਦਾ ਕੰਮ। ਜਦੋਂ ਤੁਸੀਂ ਲਾਂਘਾ ਪਾੜਦੇ ਹੋ ਨਾ, ਫਿਰ ਵੀ ਜ਼ੋਰ ਵੀ ਲੱਗਦਾ ਤੇ ਭੁਚਾਲ ਵੀ ਆਉਂਦੇ ਨੇ, ਰੌਲੇ ਵੀ ਪੈਂਦੇ ਨੇ।
ਹੂੰ
ਸਿੱਧੂ ਉਸ ਰਾਹ ਪਿਆ ਹੋਇਆ, ਧੁਰ ਤੋਂ ਪਿਆ ਹੋਇਆ।
ਹੂੰ ਜੀ
ਉਹ ਉਹ ਚਲੋ ਅਮਰਿੰਦਰ ਨੇ ਵੀ ਕਾਂਗਰਸ ਨੂੰ ਇੱਕ ਹੱਦ ਤੱਕ ਬਦਲਿਆ ਸੀ, ਹਾਈ ਕਮਾਂਡ ਨੂੰ ਕਿਹਾ ਸੀ ਪੰਜਾਬ ਪੰਜਾਬ ਆ, ਪੰਜਾਬ ਨੂੰ ਪੰਜਾਬ ਦੇ ਹਿਸਾਬ ਨਾਲ ਚੱਲਣ ਦਿਓ।
ਹੂੰ
ਤੇ ਉਹ ਪਹਿਲੇ ਜਿਹੜੀ ਉਹਦੀ ਪਹਿਲੀ ਟਰਮ ਸੀ, ਕੀਤਾ ਉਹਨੇ ਕੰਮ। ਲੋਕ ਕਹਿਣ ਲੱਗੇ ਸੀ ਬਾਦਲ ਨਾਲੋਂ ਚੰਗਾ ਸਿੱਖ ਅਮਰਿੰਦਰ ਆ।
ਹੂੰ
ਤੇ ਵੱਖਰੀ ਗੱਲ ਆ ਵੀ ਦੂਜੀ ਟਰਮ ਦੇ ਵਿੱਚੋਂ ਲਿੱਦ ਭੋਰ ਗਿਆ ਤੇ ਆਪਦੇ ਅਸਲ ਜਾ ਪਹੁੰਚਿਆ।
ਹੂੰ ਹੂੰ ਜੀ
ਸੋ ਇਸ ਕਰਕੇ ਮਤਲਬ ਜਿਹੜੀ ਤਾਂ ਗੱਲ ਤੁਸੀਂ ਕੇਜਰੀਵਾਲ ਦੀ ਕਰਦੇ ਹੋ, ਇਹਦੀ ਛਲੇਡਾ ਸਿਆਸਤ ਛਲੇਡਾ ਸਿਆਸਤ ਫੌਜ ਹੋ ਗਈ, ਨੰਗੀ ਹੋ ਗਈ।
ਹੂੰ ਜੀ
ਠੀਕ ਆ, ਪੰਜਾਬ ਦੇ ਲੁੱਟਿਆ ਜਾ ਰਿਹਾ ਜਾ ਰਿਹਾ, ਬੇਰਹਿਮੀ ਨਾਲ ਵਰਤਿਆ ਜਾ ਰਿਹਾ।
ਜੀ ਆਖਰ ਚ ਹੂੰ ਜੀ ਜੀ ਥੋੜੀ ਲਾਈਨ ਕੱਟ ਲਾਈਨ ਕੱਟਦੀ ਹੈ ਮਾਲੀ ਸਾਹਿਬ, ਮੈਂ ਦੂਸਰੀ ਲਾਈਨ ਤੇ ਟਰਾਈ ਕਰਦਾ, ਇੱਕ ਸੈਕਿੰਡ ਦਿਓ ਪਲੀਜ਼ ਮੈਨੂੰ।
ਮਤਲਬ ਤੁਸੀਂ ਇਸ
ਤੇ ਆਪਣੀ ਗੱਲਬਾਤ ਦੋਸਤੋ ਹੋ ਰਹੀ ਹੈ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੇ ਨਾਲ, ਤੇ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਪੰਜਾਬ ਕਾਂਗਰਸ, ਦੇਖੋ ਨਵਜੋਤ ਸਿੰਘ ਸਿੱਧੂ ਨੇ ਰੈਲੀ ਕੀਤੀ, ਕੋਈ ਗੁਨਾਹ ਨਹੀਂ ਕਰ ਲਿਆ। ਸੋ ਇਸ ਦੌਰਾਨ ਇਹ ਜਿਹੜਾ ਸਾਰਾ ਸਿਲਸਿਲਾ ਆ ਆਪਸੀ ਪਾਟੋਧਾੜ ਨਾਲ ਨਾਲ ਬਿਆਨ ਆ ਜਾਂਦਾ ਹੈ। ਤੇ ਦੂਸਰਾ ਮਾਲੀ ਸਾਹਿਬ, ਹੁਣ ਜਿਹੜੇ ਕੁਛ ਸੱਜਣ ਕੈਨੇਡਾ 'ਚ ਨੇ, ਉਹ ਕਹਿੰਦੇ ਅਸੀਂ ਖਾਲਸਾ ਰਾਜ ਲਿਆਉਣਾ, ਪਰ ਖਾਲਸਾ ਰਾਜ ਸਿਰਫ ਝੰਡੇ ਸਾੜਨ ਨਾਲ ਹੀ ਆ ਜਾਣਾ। ਹਰਦੀਪ ਸਿੰਘ ਨਿੱਜਰ ਦਾ ਕਤਲ ਹੋਇਆ, ਮੰਦਭਾਗਾ ਹੈ, ਨਹੀਂ ਹੋਣਾ ਚਾਹੀਦਾ ਸੀ। ਜੇ ਉਹਦੇ ਤੇ ਕੋਈ ਜੁਰਮ ਹੈ, ਤੁਸੀਂ ਵੀ ਇਹ ਚੀਜ਼ਾਂ ਝੱਲੀਆਂ ਨੇ, ਕਾਨੂੰਨ ਮੁਤਾਬਕ ਹੋਵੇ, ਮਰਡਰ ਕਿਉਂ ਹੋਵੇ ਕਿਸੇ ਦਾ। ਤੇ ਕੈਨੇਡਾ ਦੇ ਵੈਨਕੂਵਰ ਦੇ ਭਾਰਤੀ ਐਮਬੈਸੀ ਦੇ ਬਾਹਰ ਫੇਰ ਕੁਝ ਖਾਲਿਸਤਾਨੀ ਕਹੇ ਜਾਂਦੇ ਲੋਕਾਂ ਵੱਲੋਂ ਭਾਰਤੀ ਤਿਰੰਗੇ ਦਾ ਅਪਮਾਨ ਕੀਤਾ ਗਿਆ, ਤਿਰੰਗਾ ਸਾੜਿਆ ਗਿਆ। ਇਹ ਚੀਜ਼ਾਂ ਦੇ ਦੌਰਾਨ ਕੈਨੇਡੀਅਨ ਪੁਲਿਸ ਅੱਗੇ ਨਹੀਂ ਆਈ। ਫਰੀਡਮ ਆਫ ਐਕਸਪ੍ਰੈਸ਼ਨ ਦਾ ਮਾਮਲਾ, ਤਿੰਨ ਦਿਨਾਂ 'ਚ ਖਾਲਿਸਤਾਨੀਆਂ ਦਾ ਦੂਸਰਾ ਪ੍ਰਦਰਸ਼ਨ ਹੈ। ਪਰ ਹਿੰਦੁਸਤਾਨੀ ਮੀਡੀਆ ਨੂੰ ਇਹ ਚੀਜ਼ਾਂ ਬੜੀਆਂ ਰਾਸ ਆ ਰਹੀਆਂ ਨੇ, ਖਾਸ ਕਰਕੇ ਚੌਵੀ ਤੋਂ ਪਹਿਲਾਂ। ਇਹ ਦੋਨਾਂ ਇਸ਼ੂਜ਼ ਤੇ ਲੈ ਲਓ, ਤੇ ਇੱਕ ਜਿਹੜਾ ਪਹਿਲਾਂ ਕੰਪਲੀਟ ਕਰ ਦਿਓ ਜਿਹੜੀ ਆਪਣੀ ਗੱਲਬਾਤ ਪੰਜਾਬ ਦੀ ਸਿੱਧੂ ਤੇ ਬਾਜਵਾ ਦੇ ਮੁਤਲਕ ਚੱਲ ਰਹੀ ਸੀ। ਜੀ ਮਾਲੀ ਸਾਹਿਬ।
ਉਹ ਗੱਲ ਇਹ ਹੈ ਜੀ, ਮੈਂ ਇਹੀ ਕਹਿ ਰਿਹਾ ਸੀ ਵੀ ਸਿੱਧੂ ਨਵਾਂ ਵਾਘਾ ਪਾੜ ਰਿਹਾ, ਨਵਾਂ ਤੁਸੀਂ ਪਾੜ ਦਿਓ ਨਾ।
ਜੀ।
ਜਦੋਂ ਮੁੱਦਿਆਂ ਦੀ ਸਿਆਸਤ ਦੀ ਗੱਲ ਕਰਦਾ, ਪਾਕਿਸਤਾਨ ਨਾਲ ਦੀ ਗੱਲ ਕਰਦਾ, ਵਾਘਾ ਬਾਰਡਰ ਖੋਲ੍ਹਣ ਦੀ ਗੱਲ ਕਰਦਾ, ਜਦੋਂ ਉਹ ਇਹ ਕਹਿੰਦਾ ਵੀ ਠੇਕੇਦਾਰੀ ਸਿਸਟਮ ਖਤਮ ਕਰੋ, ਜਿਹੜੀਆਂ ਖਜ਼ਾਨੇ ਦੀਆਂ ਘਰ ਲੱਗ ਬੰਦ ਕਰੋ, ਸ਼ਰਾਬ ਦੀ ਬਣਾਓ, ਰੇਤੇ ਦੀ ਕਾਰਪੋਰੇਸ਼ਨ ਬਣਾਓ, ਕੇਬਲ ਮਾਫੀਆ ਨੂੰ ਕੰਟਰੋਲ ਕਰੋ, ਇਸ਼ਤਿਹਾਰਬਾਜ਼ੀ ਵਾਲਾ ਸਿਸਟਮ ਹੱਲ ਕਰੋ, ਉਹ ਪੰਜਾਬ ਦੀ ਕਾਂਗਰਸ ਨੂੰ ਫਿੱਟ ਨਹੀਂ ਆਉਂਦਾ, ਕਿਉਂਕਿ ਭਗਵੰਤ ਮਾਨ ਉਹੀ ਨੀਤੀਆਂ ਪੁਰਾਣੀਆਂ ਉਹਨਾਂ ਨੂੰ ਅੱਗੇ ਵਧਾ ਰਿਹਾ, ਉਹਨਾਂ ਨਾਲ ਤੇਜ਼ੀ ਨਾਲ ਵਧਾ ਰਿਹਾ।
ਹਾਂ
ਇਸ਼ਤਿਹਾਰਬਾਜ਼ੀ ਦਾ ਰਿਕਾਰਡ ਹੀ ਤੋੜਨਾ ਨਹੀਂ ਇਹਨਾਂ ਨੇ।
ਜੀ।
ਉਹ ਇਹ ਕਹਿੰਦੇ ਅੱਡ ਖਾੜਾ ਲਾਉਂਦਾ। ਸਿੱਧੂ ਜਦੋਂ ਹਾਰਿਆ ਸੀ, ਹਾਰਨ ਤੋਂ ਬਾਅਦ ਕੋਲੇ ਕਿਹੜਾ ਕੋਈ ਅਹੁਦਾ ਸੀ ਜੀ, ਉਹ ਤੁਰਿਆ ਸੀ ਨਾ।
ਹੂੰ ਜੀ।
ਪੰਦਰਾਂ ਦਿਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਸੱਦਾ ਦੇਣਾ ਪਿਆ ਉਹਨੂੰ ਵੀ ਆ ਕੇ ਗੱਲ ਕਰੋ ਜੀ ਸਾਡੇ ਨਾਲ।
ਜੀ।
ਹੁਣ ਜਿਹੜਾ ਜਿਹੜਾ ਭਗਵੰਤ ਇਹ ਕਹਿੰਦਾ ਉਹ ਕੀ ਆ, ਉਹਦੇ ਕੋਲ ਕੀ ਅਹੁਦਾ, ਉਹ ਉਹਦਾ ਕਿਹਦੇ ਕੋਈ ਕੋਈ
ਹੂੰ
ਕਰਕੇ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਰਹਿ ਕੇ ਲੜ ਰਿਹਾ। ਉਹਦਾ ਲਾਣਾ ਹਾਈ ਕਮਾਂਡ ਨਾਲ ਖੜਾਂਗਾ, ਪੰਜਾਬ ਨਾਲ, ਪੰਜਾਬ ਲਈ ਲੜਾਂਗਾ।
ਜੀ। ਹੂੰ
ਤੋ ਇਸ ਕਰਕੇ ਇਹ ਇਹਦੇ ਵਿੱਚ ਇੰਨੇ ਦੀਆਂ ਗੱਲਾਂ ਆਉਣਗੀਆਂ। ਵੱਖਰਾ ਖਾੜਾ ਤੁਸੀਂ ਖਾੜਾ ਲਾਓ, ਤੁਹਾਨੂੰ ਤਾਂ ਆਮ ਆਦਮੀ ਪਾਰਟੀ ਦੇ ਖਿਲਾਫ ਖਾੜੇ ਨਹੀਂ ਲੱਗ ਰਿਹਾ ਕੋਈ,
ਹਾਂ ਬਿਲਕੁਲ।
ਕਿਉਂਕਿ ਅਗਲਾ ਕਹਿੰਦਾ ਦੱਸੋ ਤੁਸੀਂ ਇਹ ਤੋਂ ਵੱਖਰਾ ਕੀ ਕੀਤਾ ਹੁਣ ਤੱਕ, ਇਹ ਤਾਂ ਮੈਨੂੰ ਕਰ ਦੇਣ।
ਹੂੰ ਜੀ।
ਇਸ ਕਰਕੇ ਉੱਤੇ ਕੋਈ ਭਾਰ ਨਹੀਂ। ਉਹ ਤਾਂ ਕਹਿੰਦਾ ਹਰ ਇੱਕ ਵਾਰ ਮੁੱਖ ਮੰਤਰੀ ਜਿੱਤ ਜਾਂਦਾ, ਪੰਜਾਬ ਹਾਰ ਜਾਂਦਾ, ਐਤਕੀ ਪੰਜਾਬ ਨੂੰ ਜਿਤਾਉਣਾ ਸੀ ਤਾਂ।
ਹੂੰ ਹੂੰ
ਦੂਜਾ ਇਸ ਕਰਕੇ ਸਿੱਧੂ ਆ ਜਿਹੜਾ, ਦੇਖੋ ਜੀ ਬਹੁਤ ਗੱਲਾਂ ਨੇ, ਮੈਂ ਕਈ ਵਾਰ ਕਹਿਣਾ ਹੁੰਦਾ ਵੀ ਮੈਂ ਤੋਂ ਆਪਾਂ ਤੇ ਅਸੀਂ ਤੇ ਆਉਣਾ ਪੈਣਾ।
ਹੂੰ ਹੂੰ
ਜਿਵੇਂ ਦਰਸ਼ਨ ਪਟਿਆਲੀ ਉਹਨੇ ਗੱਲ ਛੱਡੀ ਆ, ਉਹਨੂੰ ਉਹਦਾ ਏਜੰਡਾ ਟੈਸਟਡ ਹੋਣਾ ਹਾਲੇ ਲੋਕਾਂ ਦਾ ਹੁੰਗਾਰਾ। ਇਸੇ ਕਰਕੇ ਐਡੀ ਰੈਲੀ ਕਾਂਗਰਸ ਨਹੀਂ ਕਰ ਸਕਦੇ, ਲੈ ਜ਼ੋਰ ਲਾ ਲੈਣ ਇਸ ਤਰ੍ਹਾਂ ਕਿਸੇ ਥਾਂ ਤੇ ਨਾ। ਇੱਕ ਤੋਂ ਵੱਡੀ ਰੈਲੀ ਹੁਣ ਤੱਕ ਉਹਨਾਂ ਨੇ ਕਿੰਨੀਆਂ ਰੈਲੀਆਂ ਕੀਤੀਆਂ ਹੋਈਆਂ।
ਜੀ।
ਇਸ ਕਰਕੇ ਲੋਕ ਮਨਾਂ 'ਚ ਸਿੱਧੂ ਦਾ ਥਾਂ, ਸਿੱਧੂ ਦੀ ਸਮੱਸਿਆ ਇਹ ਆ, ਉਹ ਧੁਰਲੀ ਮਾਰਦਾ, ਧੁਰਲੀ ਮਾਰਨ ਦੀ ਥਾਂ ਉਹਨੂੰ ਲਗਾਤਾਰ ਲਗਾਤਾਰ ਕੰਮ ਕਰਦੇ ਰਹਿਣਾ ਚਾਹੀਦਾ।
ਹੂੰ ਹੂੰ
ਉਹਦੇ ਵਿਚਾਰਾਂ ਨੂੰ ਹਾਲੇ ਤੱਕ ਕਿਸੇ ਨੇ ਚੇਂਜ ਨਹੀਂ ਕੀਤਾ। ਜਦੋਂ ਵਿਚਾਰਾਂ ਤੋਂ ਬੰਦਾ ਸਿੱਖਣਾ ਹੋ ਜਾਏ ਨਾ ਜੀ, ਉਹਦਾ ਵਿਰੋਧ ਨਾ ਕਰ ਸਕੇ, ਫਿਰ ਇਹਨਾਂ ਜਿਹੜਾ ਲੱਗਾ ਡਿਸਪਲਿਨ ਚ ਨਹੀਂ ਰਹਿੰਦਾ ਜੀ, ਆਪਦੀ ਗੱਲ ਕਰਦਾ ਜੀ, ਇਕੱਲਾ ਕਰਦਾ ਜੀ। ਜਦੋਂ ਕਾਂਗਰਸ ਦੇ ਵਿੱਚ ਖੁੱਲ੍ਹਾ, ਕੀ ਉਹ ਕਾਂਗਰਸ ਦੀ ਕਿਸੇ ਨੀਤੀ ਦੇ ਖਿਲਾਫ ਬੋਲਿਆ, ਹਾਈ ਕਮਾਂਡ ਦੀ ਨੀਤੀ ਦੇ ਖਿਲਾਫ ਬੋਲਿਆ? ਇਹ ਜਿਹੜੀ ਜੜਤਾ ਕਾਂਗਰਸ, ਪੰਜਾਬ ਕਾਂਗਰਸ, ਇਹਨੂੰ ਤੋੜ ਰਿਹਾ ਉਹ, ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਰਹੀ ਆ।
ਹੂੰ ਜੀ।
ਜਿਹੜੀ ਤੁਸੀਂ ਜੀ ਸਦਕੇ ਬਣਾਓ ਖਾਲਸਾ ਰਾਜ ਦੀ, ਸਿੱਧੂ ਨੇ ਵੀ ਮਹਿਰਾਜ ਰੈਲੀ ਤੇ ਜਿਹੜਾ ਇੱਕ ਪ੍ਰਵਚਨ ਪਹਿਲਾਂ ਵੀ ਉਹਨੇ ਸਿਰਜਿਆ ਸੀ, ਹੁਣ ਉਹਨੇ ਇੱਕ ਦੇਸ਼ ਪੰਜਾਬ ਦਾ ਪ੍ਰਵਚਨ ਸਿਰਜਿਆ ਮਹਾਰਾਜਾ ਰਣਜੀਤ ਰਾਜ ਦਾ।
ਜੀ। ਜੀ। ਹੂੰ ਹੂੰ
ਉਹਨੇ ਕਿਹਾ ਵੀ ਉੱਥੇ ਬੱਸਾਂ ਦੀ ਗਿਣਤੀ ਕਿੰਨੀ ਸੀ, ਰਾਜਾ ਕੌਣ ਸੀ, ਕੈਬਨਿਟ ਕੌਣ ਸੀ। ਉਦੋਂ ਸਿੱਖ ਰਾਜ ਕਿਉਂ ਕਿਹਾ ਜਾਂਦਾ ਸੀ? ਕਿਉਂਕਿ ਉਹ ਸਿੱਖ ਫਲਸਫੇ ਦੇ ਕੰਟਰੋਲ 'ਚ ਸੀ, ਉਦੋਂ ਪ੍ਰਭਾਵਿਤ ਸੀ ਉਹਨਾਂ ਵੇਲਿਆਂ 'ਚ, ਮਹਾਰਾਜਿਆਂ ਦੇ ਰਾਜਾਂ ਦੇ ਵੇਲਿਆਂ 'ਚ।
ਹੂੰ
ਅੱਜ ਦੇ ਵੇਲਿਆਂ 'ਚ ਤਾਂ ਤੁਸੀਂ ਉਹ ਸੌ ਨੁਕਸ ਕੱਢ ਦੋਗੇ।
ਜੀ।
ਮਤਲਬ ਉਹਨੇ ਦੇਸ਼ ਪੰਜਾਬ ਦੀ ਗੱਲ ਕੀਤੀ, ਮੁੜ ਕੇ ਉਹਨੇ ਪੰਜਾਬ ਨੂੰ ਦੇਖੋ, ਉਹ ਗੱਲਾਂ ਜਿਹੜੀਆਂ ਹੋ ਗਈਆਂ ਉਹ ਮੇਟੀਆਂ ਤਾਂ ਜਾ ਨਹੀਂ ਸਕਦੀਆਂ, ਪਰ ਉਹਨਾਂ ਤੋਂ ਸਬਕ ਸਿੱਖ ਕੇ ਅੱਜ ਤਾਂ ਇਹ ਕਿਹਾ ਜਾ ਸਕਦਾ ਵੀ ਪੰਜਾਬ 'ਚ ਸਿੱਖ ਫਲਸਫੇ ਅਨੁਸਾਰ ਅਸੀਂ ਰਾਜ ਸਿਰਜਾਂਗੇ, ਉਹਦੇ ਅਨੁਸਾਰ ਅਸੀਂ ਮੁਲਕ ਦੇ ਵਿੱਚ ਆਪਣੀ ਗੱਲ ਅੱਗੇ ਤੋਰਾਂਗੇ। ਕਿਉਂਕਿ ਜਦੋਂ ਤੁਸੀਂ ਕਹਿੰਦੇ ਹੋ ਸਿੱਖ ਫਲਸਫਾ ਇੱਕ ਬ੍ਰਹਮੰਡੀ ਬ੍ਰਹਮੰਡੀ ਫਲਸਫਾ, ਮਾਰਿਆ ਜਗਤ ਮੇ ਨਾਨਕ ਨਿਰਮਲ ਪੰਥ ਚਲਾਇਆ, ਤਾਂ ਇਸ ਕਰਕੇ ਉਹ ਸਹੀ ਉਹਦੇ ਵਿਚਾਰ ਪਹਿਲਾਂ ਨਾਲੋਂ ਵੀ ਵਿਸਥਾਰ ਚ ਉਤਰੇ ਨੇ, ਤੇ ਨਾ ਅਕਾਲੀਆਂ ਨੂੰ ਰਾਸ ਆਉਂਦੇ ਨੇ, ਨਾ ਆਮ ਆਦਮੀ ਪਾਰਟੀ ਨੂੰ, ਤੇ ਨਾ
ਹੂੰ ਹੂੰ ਜੀ। ਜੀ ਜੀ ਮਾਲੀ ਸਾਹਿਬ, ਬਿਲਕੁਲ ਬਿਲਕੁਲ, thank
ਇਸ ਕਰਕੇ ਜਿਹੜਾ ਖਾਲਿਸਤਾਨ ਸੰਕਲਪ ਟਿਵਾਣਾ ਸਾਹਿਬ ਤੁਹਾਨੂੰ ਦੱਸਾਂ, ਇਹ ਉਹੀ ਸੰਕਲਪ ਆ ਜਿਹੜੀ ਸੋਚ ਤੋਂ ਹਿੰਦੂ ਕੌਮ ਤੇ ਮੁਸਲਮ ਕੌਮ ਨਿਕਲੀ ਸੀ,
ਜੀ।
ਇਹ ਉਸੇ ਦਾ ਜਾਰੀ ਰੂਪ ਆ। ਖਾਲਿਸਤਾਨ ਦਾ ਸੰਕਲਪ ਆ ਜਿਹੜਾ ਬ੍ਰਾਹਮਣਵਾਦੀ ਸੰਕਲਪ ਆ।
ਹੂੰ ਹੂੰ
ਤੇ ਮੈਂ ਮਾਫੀ ਚਾਹੁੰਦਾ, ਕਿਉਂਕਿ ਜਿਹਦੇ ਆਧਾਰ ਤੇ ਹਿੰਦੂ ਨੂੰ ਹਿੰਦੂ ਹਿੰਦੂ ਨੂੰ ਕਹਿੰਦੇ ਨੇ ਕੌਮ, ਮੁਸਲਮਾਨ ਮੁਸਲਮਾਨ ਨੂੰ ਕਹਿੰਦੇ ਨੇ, ਉਸੇ ਸੋਚ ਦੇ ਆਧਾਰ ਤੇ ਸਿੱਖਾਂ ਨੂੰ ਸਿੱਖ ਕੌਮ ਕਹਿੰਦੇ ਨੇ।
ਹੂੰ ਹੂੰ
ਜਿਹਦੇ ਵਿੱਚੋਂ ਕੀ ਆ, ਇਹ ਜਿਹੜਾ ਹਿੰਦੂ ਰਾਸ਼ਟਰ ਆ ਉਹਨੂੰ ਉਗਾਸਾ ਦਿੰਦਾ।
ਹੂੰ
ਤੁਸੀਂ ਇਹ ਦੇਖੋ, ਮੋਦੀ ਨੇ ਜਿਹੜਾ ਸਿੱਖਾਂ ਨੂੰ ਪਲੋਸਦਾ ਸੀ, ਉਹਨੇ ਹੁਣ ਹਿੰਦੂ ਰਾਸ਼ਟਰ ਨੂੰ ਉਭਾਰ ਦੇਣ ਲਈ ਸਿੱਖਾਂ ਨੂੰ ਨਿਸ਼ਾਨੇ ਤੇ ਲੈਣਾ ਸ਼ੁਰੂ ਕਰਤਾ।
ਹੂੰ ਬਿਲਕੁਲ।
ਖਾਲਸਾ ਕਤਲ ਹੋਇਆ, ਤੁਸੀਂ ਦੇਖੋ ਆਪਣੇ ਵਾਲੇ ਕਤਲ ਤਾਂ ਇਹਨਾਂ ਦੇ ਸੰਗ ਚੜ ਗਿਆ ਨਾ ਇਹ ਕਤਲ, ਅਸਲ ਨੁੱਕਰੇ ਲਾ ਤੇ ਇਹ ਵੀ ਤੁਸੀਂ ਕਰ ਕੀ ਰਹੇ ਹੋ।
ਹੂੰ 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 ਹੂੰ
ਤੋ ਇਸ ਕਰਕੇ ਮੇਰਾ ਵਿਚਾਰ ਇਹ ਆ, ਇਹ ਹੁਣ ਸਿੱਖਾਂ ਨੂੰ ਵੀ ਨਿਸ਼ਾਨੇ ਤੇ ਲੈ ਰਿਹਾ।
ਜੀ
ਇਸੇ ਕਰਕੇ ਜਦੋਂ ਨਾ ਅਸੀਂ ਵਿਦਿਆਰਥੀ ਆਗੂ ਹੁੰਦੇ ਸੀ, ਅਸੀਂ ਵੀ ਥੋੜੇ ਗਰਮ ਖਿਆਲੀਏ ਸੀ, ਸਾਨੂੰ ਵੀ ਤਰ੍ਹਾਂ ਕਰਦੇ ਹੁੰਦੇ ਸੀ ਦੂਜੇ ਬੱਸ ਬੁੱਸ ਜੀ ਸਾਡੇ ਤੋਂ ਕੰਡਕਟਰ ਦੀ ਵਰਦੀ ਪਾੜੇ ਤੇਰਾ ਇਨਕਲਾਬ ਨਹੀਂ ਹੋਣਾ।
ਬਿਲਕੁਲ, ਉਮਰ ਜੀ।
ਸੋ ਇਸ ਕਰਕੇ ਝੰਡਾ ਜਿਹੜਾ ਤੁਸੀਂ ਸਾਫ ਝੰਡਾ ਦੀ ਤਕਰੀਰ ਸੁਣੋ, ਉਹ ਕਹਿੰਦੇ ਤਿਰੰਗਾ ਝੰਡਾ, ਇਹ 'ਚ ਸਿੱਖਾਂ ਦਾ ਰੰਗ ਸਭ ਤੋਂ ਉੱਪਰ ਆ, ਅਸੀਂ ਕਿਉਂ ਕਹੀਏ ਕਿਸੇ ਦਾ ਝੰਡਾ?
ਹੂੰ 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 ਬਿਲਕੁਲ।
ਉਹ ਝੰਡਾ ਜਿਹੜਾ ਬਾਈ ਜੀ, ਉਹ ਕਿਸੇ ਪ੍ਰੋਗਰਾਮ ਦਾ ਪ੍ਰਤੀਕ ਹੁੰਦਾ।
ਜੀ।
ਭਾਰਤ ਜਿਹੜੇ ਹਿਸਾਬ ਨਾਲ ਸਿਰਜਿਆ ਗਿਆ, ਬਣਾਇਆ ਗਿਆ, ਸਿਰਜਿਆ ਰਿਹਾ, ਤੁਹਾਡਾ ਉਹਦੇ ਵਿਚਾਰ ਨਾਲ ਰੌਲਾ ਹੋ ਸਕਦਾ।
ਹੂੰ
ਤੁਸੀਂ ਉਹਦੇ ਮੁਕਾਬਲੇ ਫੈਡਰਲਿਜ਼ਮ ਦੀ ਗੱਲ ਕਰੋ, ਕਿਉਂਕਿ ਹੁਣ ਤਾਂ ਭਾਰਤ ਦੀ ਸੁਪਰੀਮ ਕੋਰਟ ਨੇ ਵੀ ਕਿਹਾ ਹੋਇਆ ਵੀ ਪੂਰਾ ਨਾਲ ਖਾਲਿਸਤਾਨ ਦੀ ਮੰਗ ਕਰਨਾ ਕੋਈ ਜੁਰਮ ਨਹੀਂ।
ਬਿਲਕੁਲ। ਜੀ।
ਬਾਹਰਲੇ ਮੁਲਕਾਂ ਵਾਲੇ ਦੇਖੋ, ਉੱਥੇ ਆਜ਼ਾਦੀ ਬਹੁਤ ਆ, ਇਹ ਪੂਰਾ ਕਰਨ ਜੀ ਸਦਕੇ ਕਰਨ।
ਜੀ ਜੀ ਜੀ।
ਜਦੋਂ ਮੋਦੀ ਸਰਕਾਰ ਬਾਹਰਲੇ ਮੁਲਕਾਂ 'ਚ ਹਿੰਦੂ ਤੇ ਸਿੱਖਾਂ ਦੀ ਮਤਲਬ ਉਹ ਕੱਢਣੀ ਚਾਹੁੰਦੀ ਆ, ਲਕੀਰ ਕੱਢਣੀ ਚਾਹੁੰਦੀ ਆ,
ਹੂੰ
ਤੇ ਤਾਂ ਕਹਿਤਾ ਸੀ ਵੀ ਜਿਹੜੇ ਹਿੰਦੂ ਨੇ ਉਹ ਕੈਨੇਡਾ ਛੱਡ ਜਾਣ, ਇਹਨਾਂ ਦਾ ਮੁਲਕ ਹਿੰਦੁਸਤਾਨ ਆ।
ਜੀ।
ਉਹ ਉਹਨੂੰ ਨੱਪਿਆ, ਸਾਰਿਆਂ ਨੇ ਬੁਰੀ ਤਰ੍ਹਾਂ ਵਿਰੋਧ ਕੀਤਾ।
ਹੂੰ
ਆਸਟ੍ਰੇਲੀਆ ਵਾਲਿਆਂ ਨੇ ਸਾਬਤ ਕਰਤਾ ਵੀ ਹਿੰਦੂ ਮੰਦਰਾਂ ਤੇ ਜਿਹਨੇ ਨਾਅਰੇ ਲਿਖੇ ਹੋਏ ਆ, ਉਹ ਤਾਂ ਇਹਨਾਂ ਦੇ ਆਪਦਾ ਹੈਗੀ ਹੈ ਗੱਲ। ਅਮਰੀਕਾ ਦੇ ਵਿੱਚ ਇੱਕ ਜ਼ੋਰ ਨਾਲ ਇਹੀ ਮਸਲਾ ਉੱਭਰਿਆ ਹੋਇਆ ਵੀ ਹਿੰਦੂ ਜਥੇਬੰਦੀਆਂ ਕਰ ਕੀ ਰਹੀਆਂ ਨੇ। ਸੋ ਇਹ ਖਾਲਿਸਤਾਨੀ ਜਾਣੇ ਜਾਂ ਅਣਜਾਣੇ ਕੇਂਦਰ ਸਰਕਾਰ ਦੇ ਹੱਥਾਂ 'ਤੇ ਖੇਡ ਰਹੇ ਨੇ।
ਹੂੰ
ਇਹ ਜਿਹੜੀ ਜਿਹੜੀ ਲੜਾਈ ਹੈ ਅਸਲ 'ਚ, ਮੈਂ ਕਹਿੰਦਾ ਜੀ ਸਦਕੇ ਲੜੋ ਖਾਲਿਸਤਾਨ ਦੀ, ਉਹਦੀ ਵਿਆਖਿਆ ਤਾਂ ਕਰੋ ਨਾ, ਖਾਲਿਸਤਾਨ ਕੀ ਹੋਊ, ਤੁਹਾਡਾ ਇਲਾਕਾ ਕੀ ਹੋਊ, ਕਿਹੋ ਜਿਹਾ ਰਾਜ ਹੋਊ।
ਹੂੰ ਜੀ।
ਜੇ ਤੁਸੀਂ ਕਹਿੰਦੇ ਉੱਥੇ ਸਾਰੇ ਵਸਣਗੇ, ਫਿਰ ਹਿੰਦੂਆਂ ਨਾਲ ਦੁਸ਼ਮਣੀ ਪੰਜਾਬ ਦੇ ਵਿੱਚ, ਮੁਲਕ ਦੇ ਵਿੱਚ ਜਾਂ ਕੈਨੇਡਾ 'ਚ ਕਿਉਂ ਖੜੀ ਕਰਦੇ ਹੋ ਜੀ?
ਹੂੰ
ਟਿਵਾਣਾ ਸਾਹਿਬ, ਸੰਖੇਪ 'ਚ ਮੈਂ ਗੱਲ ਕਰਦਾ, ਜਿਹੜਾ ਸਿੱਖ ਫਲਸਫਾ ਇਤਿਹਾਸ ਆ, ਇਹ ਉਹ ਤੋਂ ਭਟਕੇ ਹੋਏ ਲੋਕ ਨੇ। ਸਿੱਖਾਂ ਦੀ, ਖਾਲਸਿਆਂ ਦੀ ਲੜਾਈ ਮੁਗਲਾਂ ਨਾਲ ਰਹੀ ਹੈ, ਮੁਸਲਮਾਨਾਂ ਨਾਲ ਨਹੀਂ ਰਹੀ।
ਬਿਲਕੁਲ।
ਪਹਾੜੀ ਰਾਜਿਆਂ ਨਾਲ ਰਹੀ ਹੈ, ਹਿੰਦੂਆਂ ਨਾਲ ਨਹੀਂ ਰਹੀ। ਸਿੱਖਾਂ ਦੀ ਲੜਾਈ ਭਾਰਤੀ ਸਟੇਟ ਨਾਲ ਆ, ਹਿੰਦੂਆਂ ਨਾਲ ਨਹੀਂ।
ਹੂੰ
ਅੱਜ ਜੇ ਚੋਣਾਂ ਦੀ ਲੜਾਈ 'ਚ ਮੋਦੀ ਨੂੰ ਖਤਰਾ, ਸਿੱਖਾਂ ਤੋਂ ਖਤਰਾ ਕਿ ਮੁਸਲਮਾਨਾਂ ਤੋਂ ਖਤਰਾ ਜੀ? ਹਿੰਦੂਆਂ ਦੀ ਖਤਰਾ ਨਾ।
ਜੀ। ਹੂੰ
ਆਹ ਜਿਹੜੀ ਰਾਜਾਂ ਦੀ ਚੋਣ ਹੋਈ ਆ, ਇਹ ਇੱਕ ਬਹੁਤ ਵੱਡੀ ਗੱਲ ਭਾਰਤੀ ਜਿਹਨੂੰ ਇਹ ਸਮਝ ਨਹੀਂ ਰਹੇ।
ਜੀ।
ਦੱਖਣ ਭਾਰਤ ਦੇ ਨੱਪਾ ਵੀ ਦੇਖੋ, ਮੋਦੀ ਦਾ ਹਿੰਦੂ ਦਬਾਅ ਸਾਨੂੰ ਪਰਵਾਹ ਨਹੀਂ।
ਜੀ।
ਇਹਨਾਂ ਨੇ ਇੱਕ ਜੇ ਆਪਾਂ ਉੱਤਰ ਤੇ ਦੱਖਣ ਦੀ ਐਨ ਵੰਡ ਤੁਹਾਨੂੰ ਸਾਫ਼ ਦਿਖਾਈ ਦੇ ਰਹੀ ਆ। ਤਿੰਨ ਸੂਬਿਆਂ ਨੇ, ਮਤਲਬ ਦੱਖਣ ਦੇ ਨੇ ਜਿਹੜੀ ਕੇਂਦਰ ਦੀ ਸਿੱਖਿਆ ਨੀਤੀ ਆ ਰੱਦ ਕਰਤੀ।
ਹੂੰ
ਕਹਿੰਦੇ ਇਹ ਸਾਡੇ ਸੱਭਿਆਚਾਰ ਨੂੰ, ਸਾਡੇ ਇਤਿਹਾਸ ਨੂੰ, ਸਾਡੀ ਬੋਲੀ ਨੂੰ, ਸਾਡੀਆਂ ਕਦਰਾਂ ਕੀਮਤਾਂ ਨੂੰ ਮਿਟਣ ਵਾਲੀ ਅਸੀਂ ਨਹੀਂ ਇਹ ਲਾਗੂ ਕਰਨੀ।
ਜੀ।
ਤੇ ਪੰਜਾਬ ਦੇ ਵਿੱਚ ਕੋਈ ਬੋਲਿਆ ਕੇਂਦਰੀ ਸਿੱਖਿਆ ਨੀਤੀ ਬਾਰੇ?
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਇਸ ਕਰਕੇ ਇਹ ਇੱਕ ਵੱਡੀ ਗੱਲ ਆ ਵੀ ਪਹਿਲਾਂ ਤਾਂ ਧਰਮ ਯੁੱਧ ਮੋਰਚੇ ਵੇਲੇ ਸਿੱਖਾਂ ਨੂੰ ਨਖੇੜ ਲਿਆ ਸੀ,
ਹੂੰ
ਸਿੱਖਾਂ ਨੂੰ ਨਿਸ਼ੇਧ ਲਿਆ ਸੀ, ਮੁਲਕ ਅੱਡ ਕਰ ਲਿਆ ਸੀ। ਹੁਣ ਤਾਂ ਨੌ ਲਾ ਲਓ, ਜੰਮੂ ਲਾ ਲਓ, ਪੰਜਾਬ ਲਾ ਲਓ, ਦੱਖਣ ਭਾਰਤ ਲਾ ਲਓ, ਇਹਨਾਂ ਦੇ ਵਿੱਚ ਆਪਸ ਦੇ ਵਿੱਚ ਇੱਕ ਬਹੁਤ ਵੱਡੀ ਸਾਂਝ ਬਣਦੀ ਆ ਫੈਡਰਲਿਜ਼ਮ ਦੀ, ਤੇ ਇਕੱਠੇ ਹੋ ਕੇ ਸਿਆਸਤ ਦੇ ਖਿਲਾਫ ਲੜਨ ਦੀ।
ਹੂੰ ਹੂੰ ਜੀ ਜੀ
ਪਰ ਬਾਈ ਜੀ ਚੁਰਾਸੀ ਤੋਂ ਬਾਅਦ ਜਿਹੜਾ ਖਾਲਿਸਤਾਨ ਦਾ ਮਤਲਬ ਸਾਡੇ ਗਲ ਪਾਇਆ ਹੁੰਦਾ ਨਾ, ਇਹ ਸਾਡੇ ਪੈਰ ਹੀ ਨਹੀਂ ਲੱਗਣ ਦੇ ਰਹੇ।
ਬਿਲਕੁਲ ਮਾਲੀ ਸਾਹਿਬ, ਬਿਲਕੁਲ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਤੁਹਾਡਾ, ਤੁਸੀਂ ਵੀ ਵਿਚਾਰਾਂ ਦੀ ਸਾਂਝ ਪਵਾਈ।
ਮਿਹਰਬਾਨੀ, thank you, thank you, thank you, thank you.
ਚਲੋ ਠੀਕ ਹੈ ਨਾ।
So ਦੋਸਤੋ, ਇਹ ਸਨ ਸਾਹਿਬ ਮਾਲਵਿੰਦਰ ਸਿੰਘ ਮਾਲੀ ਜੁੜੇ ਸਨ। ਬਿਲਕੁਲ, ਪਰ ਦੇਖੋ ਠੀਕ ਹੈ, ਸੁਪਰੀਮ ਕੋਰਟ ਵੀ ਕਹਿੰਦੀ ਹੈ, ਪਰ ਮੌਕਾ ਅਜੇ ਸਿੱਖਾਂ ਨੂੰ, ਖਾਸ ਕਰਕੇ ਖਾਲਿਸਤਾਨੀਆਂ ਨੂੰ, ਖਾਸ ਕਰਕੇ ਪੰਜਾਬ ਨੂੰ ਜਾਂ ਆਪੋਜੀਸ਼ਨ ਨੂੰ ਇਹ ਬਹੁਤ ਨੁਕਸਾਨ ਕਰਦਾ ਹੈ। ਬੀਜੇਪੀ ਨੂੰ ਇਸ ਵਕਤ ਖਾਲਿਸਤਾਨ ਦੀ ਕੋਈ ਵੀ ਗੱਲ ਬਹੁਤ ਰਾਸ ਆਉਂਦੀ ਹੈ। ਸੋ ਵਕਤ ਵਿਚਾਰੇ ਬੰਦਾ ਸੋਈ ਗੁਰਵਾਕ ਵੀ ਹੈ। ਸੋ ਇਸ ਵਕਤ ਖਾਲਿਸਤਾਨ ਦੇ ਮੁੱਦੇ ਤੇ ਜੋ ਕੁਝ ਹੋ ਰਿਹਾ ਉਹ ਬਿਲਕੁਲ ਹਿੰਦੁਸਤਾਨ ਨੂੰ ਪੂਰੀ ਤਰ੍ਹਾਂ ਰਾਸ ਆ ਰਿਹਾ ਹੈ। ਸਮੇਂ ਦਾ ਸੱਚ ਇਹੀ ਹੈ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।